Sarbjit sangrurvi ਦੀ ਰਚਨਾ। ਬੀਤੇ ਸਮੇਂ ਦੀ ਬਾਤ ਕਹਾਣੀ ਬਣ ਜਾਂਦੀ, ਬੀਤੇ ਸਮੇਂ ਦੀ ਬਾਤ ਕਹਾਣੀ ਬਣ ਜਾਂਦੀ। ਕਿਸੇ ਨੂੰ ਦੇਵੇ ਖੁਸ਼ੀਆਂ, ਕਿਸੇ ਨੂੰ ਬਹੁਤ ਸਤਾਉਂਦੀ। ਬੀਤੇ ਸਮੇਂ ਦੀ ਬਾਤ ਕਹਾਣੀ ਬਣ ਜਾਂਦੀ। ਕਿਸੇ ਦਾ ਮਨੋਰੰਜਨ ਕਰਦੀ, ਕਿਸੇ ਨੂੰ ਹੈ ਕੁਝ ਸਿਖਾਉਂਦੀ। ਬੀਤੇ ਸਮੇਂ ਦੀ ਬਾਤ ਸੰਗਰੂਰਵੀ ਕਹਾਣੀ ਬਣ ਜਾਂਦੀ। ਬੀਤੇ ਸਮੇਂ ਦੀ ਬਾਤ ਸੰਗਰੂਰਵੀ ਕਹਾਣੀ ਬਣ ਜਾਂਦੀ, ਕਹਾਣੀ ਬਣ ਜਾਂਦੀ।